ਸਤਿ ਸ੍ਰੀ ਅਕਾਲ ਦੋਸਤੋ, ਅੱਜ ਗੱਲ ਕਰਾਂਗੇ ਬਿਕਰਮ ਸਿੰਘ ਮਜੀਠੀਆ ਦੇ ਬਾਰੇ 'ਚ। ਉਹਨਾਂ ਦਾ ਜਿਹੜਾ ਕੇਸ ਹੈ, ਉਹਦੀ ਸੁਣਵਾਈ ਸੀ। ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ Bikram Singh Majithia, ਜੋ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਦੇ ਵਿੱਚ ਵਿਜੀਲੈਂਸ ਵੱਲੋਂ ਪੱਚੀ ਜੂਨ ਨੂੰ ਗ੍ਰਿਫਤਾਰ ਕੀਤੇ ਗਏ ਸਨ, ਉਹ ਅੱਜ ਤੱਕ ਜਿਹੜੀ ਹੈ ਉਹ ਨਾਭਾ ਜੇਲ੍ਹ ਦੇ ਵਿੱਚ ਬੰਦ ਹਨ। ਉਹਨਾਂ ਦੀਆਂ ਜਿਹੜੀਆਂ ਮੁਸ਼ਕਲਾਂ ਉਹ ਅਜੇ ਤੱਕ ਵੀ ਘਟਣ ਦਾ ਜਿਹੜਾ ਉਹ ਨਾਮ ਨੇ ਨਾਮ ਨਹੀਂ ਲੈ ਰਹੀਆਂ। ਭਗਵੰਤ ਮਾਨ ਨੇ ਅਜਿਹਾ ਫਸਾਇਆ ਕਿ ਜੋ ਉਹ ਸ਼ਰੇਆਮ ਲਲਕਾਰੇ ਮਾਰਦਾ ਹੁੰਦਾ ਸੀ ਮਜੀਠੀਆ ਆਪਣੀਆਂ ਮੁੱਛਾਂ ਨੂੰ ਤਾਅ ਦੇ ਕੇ ਕਿ ਜੇ ਭਗਵੰਤ ਮਾਨ ਦੇ ਵਿੱਚ ਜੁਰਅਤ ਹੈ ਤਾਂ ਮੈਨੂੰ ਹੱਥ ਪਾ ਕੇ ਵਿਖਾਵੇ। ਪਰ ਜਿਸ ਦਿਨ ਤੋਂ ਭਗਵੰਤ ਮਾਨ ਨੇ ਫਿਰ ਉਹਨਾਂ ਨੂੰ ਹੱਥ ਪਾਇਆ, ਉਸ ਤੋਂ ਬਾਅਦ ਅੱਜ ਤੱਕ ਹਰ ਹੀਲਾ ਵਰਤ ਕੇ, ਸਾਰੇ ਕਾਨੂੰਨੀ ਦਾਅ ਪੇਚ ਖੇਡਣ ਤੋਂ ਬਾਅਦ ਵੀ ਅੱਜ ਤੱਕ Bikram Singh Majithia ਜੇਲ੍ਹ ਤੋਂ ਜਿਹੜਾ ਉਹ ਬਾਹਰ ਨਹੀਂ ਆ ਸਕਿਆ। ਵਿਜੀਲੈਂਸ ਬਿਊਰੋ ਵੱਲੋਂ ਜਿਹੜੀ ਪੇਸ਼ ਕੀਤੀ ਗਈ ਹੈ ਚਾਲੀ ਹਜ਼ਾਰ ਪੰਨਿਆਂ ਦੀ ਜਿਹੜੀ ਚਾਰਜ ਸ਼ੀਟ, ਜਿਸ ਵਿੱਚ Bikram Majithia ਦੇ ਖਿਲਾਫ ਬਹੁਤ ਹੀ ਜਿਹੜੇ ਗੰਭੀਰ ਦੋਸ਼ ਨੇ ਉਹ ਲਗਾਏ ਗਏ ਹਨ। ਹਰ ਵਾਰ ਹਰ ਡੇਟ ਉੱਪਰ ਉਸ ਦੀ ਸੁਣਵਾਈ ਹੁੰਦੀ ਹੈ, ਉਸ ਨੂੰ ਧਿਆਨ ਦੇ ਵਿੱਚ ਰੱਖਦਿਆਂ ਹੋਇਆਂ ਹਰ ਵਾਰ ਸੁਣਵਾਈ ਜਿਹੜੀ ਹੈ ਉਹ ਟਾਲ ਦਿੱਤੀ ਜਾਂਦੀ ਹੈ ਤੇ ਅਗਲੀ ਤਰੀਕ ਹੈ ਜਿਹੜੀ ਉਹ ਦੇ ਦਿੱਤੀ ਜਾਂਦੀ ਹੈ। ਬੇਸ਼ੱਕ ਦੋਨਾਂ ਪੱਖਾਂ ਦੇ ਵਕੀਲਾਂ ਵੱਲੋਂ ਬਹੁਤ ਤਿੱਖੀ ਬਹਿਸ ਹੁੰਦੀ, ਪਰ ਜੋ ਸਰਕਾਰੀ ਧਿਰ ਦੇ ਵਕੀਲ ਨੇ, ਜਦੋਂ ਉਹਨਾਂ ਵੱਲੋਂ ਇਹ ਸਵਾਲ ਪੁੱਛੇ ਜਾਂਦੇ ਨੇ ਕਿ ਮਜੀਠੀਆ ਦੇ ਕੋਲ ਜੋ ਇੰਨਾ ਜ਼ਿਆਦਾ ਕਾਲਾ ਧਨ ਹੈ, ਜਿਹਦੇ ਨਾਲ ਉਸਨੇ ਐਡੇ ਵੱਡੇ ਅੰਪਾਇਰ ਖੜ੍ਹੇ ਕੀਤੇ ਨੇ, ਹਿਮਾਚਲ ਦੇ ਵਿੱਚ ਜ਼ਮੀਨ ਖਰੀਦੀ ਹੈ, ਬਾਹਰਲੇ ਮੁਲਕਾਂ ਦੇ ਵਿੱਚ ਵੀ ਉਹਨੇ ਪੈਸਾ ਇਨਵੈਸਟ ਕੀਤਾ ਜਾਂ ਜਿਹੜੀਆਂ ਉਹਨੇ ਬਾਹਰਲੇ ਮੁਲ- ਮੁਲਕਾਂ ਦੇ ਬੈਂਕਾਂ ਦੇ ਵਿੱਚ ਇੰਨਾ ਪੈਸਾ ਉਹਨਾਂ ਦਾ ਜਮ੍ਹਾਂ ਹੈ, ਉਹਦੇ ਸੋਰਸ ਦੱਸੋ ਕਿ ਫਿਰ ਉਹ ਮਜੀਠੀਏ ਕੋਲ ਇੰਨਾ ਪੈਸਾ ਕਿਹੜੇ ਸੋਰਸਾਂ ਤੋਂ ਉਹਨਾਂ ਨੂੰ ਆਮਦਨ ਆਈ, ਜਿਸ ਕਰਕੇ ਉਹਨਾਂ ਕੋਲੇ ਇੰਨਾ ਜ਼ਿਆਦਾ ਪੈਸਾ ਹੈ। ਤਾਂ ਉੱਥੇ ਫਿਰ ਬਿਕਰਮ ਮਜੀਠੀਏ ਦੇ ਜਿਹੜੇ ਵਕੀਲ ਨੇ ਉਹ ਜੱਜ ਸਾਹਿਬ ਨੂੰ ਇਹ ਨਹੀਂ ਦੱਸ ਪਾਉਂਦੇ, ਤਾਂ ਜਿਸ ਕਰਕੇ ਇਹ ਉਹਨਾਂ ਦੀ ਜਿਹੜੀ ਜ਼ਮਾਨਤ ਹੈ ਉਹ ਹੋਣ ਦੀ ਬਜਾਏ ਫਿਰ ਅਗਲੀ ਡੇਟ 'ਤੇ ਚਲੀ ਜਾਂਦੀ ਹੈ। ਔਰ ਵੇਰਵੇ ਮੰਗਣੇ ਬਿਲਕੁਲ ਜਾਇਜ਼ ਨੇ, ਕਿਉਂਕਿ ਪਿੱਛੇ ਜਿਹੇ ਵਿਜੀਲੈਂਸ ਵੱਲੋਂ ਜਦੋਂ ਜਿਹੜੀ ਉਹਨਾਂ ਦੀ ਇੱਕ ਕੰਪਨੀ ਬੇਲਾ ਕਾਸਾ ਦਾ ਨਾਮ ਸਾਹਮਣੇ ਆਇਆ ਸੀ, ਜਿਹੜੀ ਕਿ ਬਿਲਕੁਲ ਹੀ ਫਰਜ਼ੀ ਪਾਈ ਗਈ, ਉਸ ਦੇ ਨਾਮ 'ਤੇ ਉਹਨਾਂ ਨੇ ਬਹੁਤ ਨਾਮੀ ਗ੍ਰਾਮੀ ਜਿਹੜੀ ਮਰਸਡੀਜ਼ ਕੰਪਨੀ ਹੈ ਜਾਪਾਨ ਦੀ, ਉਹਦੇ ਕੋਲੋਂ ਬਹੁਤ ਵੱਡਾ ਠੇਕਾ ਟੈਂਡਰ ਲਿਆ ਹੋਇਆ ਸੀ। ਪਰ ਜਦੋਂ ਉਹਦੀ ਜਾਂਚ ਕੀਤੀ ਗਈ ਤਾਂ ਉਹਦਾ ਜਿਹੜਾ ਪਤਾ ਦੱਸਿਆ ਗਿਆ ਸੀ, ਠੇਕਾ ਦਿੱਲੀ ਦੇ ਵਿੱਚ ਲਿਆ ਗਿਆ ਸੀ ਬਿਲਡਿੰਗ ਦੀ ਮੇਨਟੇਨੈਂਸ ਦਾ, ਪਰ ਜਦੋਂ ਉਹਦੀ ਜਾਂਚ ਕੀਤੀ ਗਈ ਤਾਂ ਉਹਦਾ ਪਤਾ ਜਿਹੜਾ ਦਰਜ ਕਰਵਾਇਆ ਗਿਆ ਸੀ ਉਹ ਚੰਡੀਗੜ੍ਹ ਦਾ ਸ਼ੋਅ ਕੀਤਾ ਗਿਆ ਸੀ। ਪਰ ਜਦੋਂ ਵਿਜੀਲੈਂਸ ਦੀ ਟੀਮ ਉੱਥੇ ਪਹੁੰਚੀ ਉਸ ਪਤੇ 'ਤੇ, ਤਾਂ ਉੱਥੇ ਕੰਪਨੀ ਦਾ ਇੱਕ ਬੋਰਡ ਤੱਕ ਵੀ ਨਹੀਂ ਲੱਗਿਆ ਹੋਇਆ ਸੀ, ਜਿਸ ਦੀ ਵਜ੍ਹਾ ਕਰਕੇ ਇਹ ਪਤਾ ਲੱਗ ਗਿਆ ਕਿ ਇਸ ਪ੍ਰਕਾਰ ਦੀਆਂ ਹੋਰ ਵੀ ਬਹੁਤ ਸਾਰੀਆਂ ਜਿਹੜੀਆਂ ਕੰਪਨੀਆਂ ਜਿਹੜੀਆਂ ਕਿ ਬਿਲਕੁਲ ਫਰਜ਼ੀ ਖੜ੍ਹੀਆਂ ਕੀਤੀਆਂ ਗਈਆਂ ਸੀ, ਉਹਨਾਂ ਦੇ ਨਾਮ ਦੇ ਉੱਪਰ ਬਹੁਤ ਸਾਰਾ ਜਿਹੜਾ ਧਨ ਹੈ ਉਹ ਇਕੱਠਾ ਕੀਤਾ ਗਿਆ। ਕਿਉਂਕਿ ਕੰਪਨੀਆਂ ਵੱਲੋਂ ਜਿਹੜੇ ਚੈੱਕ ਦਿੱਤੇ ਜਾਂਦੇ ਨੇ ਉਹ ਇੱਕ ਨੰਬਰ 'ਚ ਹੀ ਦਿੱਤੇ ਜਾਂਦੇ ਨੇ, ਪਰ ਅੱਗੋਂ ਕੰਪਨੀਆਂ ਫਰਜ਼ੀ ਹੋਣ ਕਰਕੇ ਇਹ ਸਾਰੇ ਦਾ ਸਾਰਾ ਜਿਹੜਾ ਧਨ ਹੈ ਉਸ ਨੂੰ ਸਰਕਾਰਾਂ ਕਾਲੇ ਧਨ ਦੇ ਰੂਪ ਦੇ ਵਿੱਚ ਹੀ ਗਿਣਦੀਆਂ ਨੇ। ਦੋਨਾਂ ਪਾਸਿਆਂ ਤੋਂ ਕਾਫੀ ਜ਼ਿਆਦਾ ਬਹਿਸ ਹੋਈ ਹੈ ਫਿਰ ਇਸ ਸੁਣਵਾਈ ਦੇ ਦੌਰਾਨ, ਪਰ ਜਿਹੜਾ ਫੈਸਲਾ ਉਹ ਅਜੇ ਵੀ ਮਜੀਠੀਆ ਦੇ ਹੱਕ ਵਿੱਚ ਜਿਹੜਾ ਨਹੀਂ ਆਇਆ। ਮਜੀਠੀਆ ਨੂੰ ਬਹੁਤ ਵੱਡਾ ਝਟਕਾ ਲੱਗਿਆ, ਉਹਨਾਂ ਦੀ ਜਿਹੜੀ ਜ਼ਮਾਨਤ ਹੈ ਉਹ ਨਹੀਂ ਹੋ ਪਾਈ ਹੈ। ਅਕਾਲੀ ਆਗੂ ਮਜੀਠੀਆ, ਉਸ ਦੇ ਪਰਿਵਾਰਕ ਮੈਂਬਰਾਂ ਤੇ ਉਸ ਦੇ ਸਮਰਥਕਾਂ ਨੂੰ ਕਾਫੀ ਆਸ ਸੀ ਕਿ ਦੀਵਾਲੀ ਤੋਂ ਪਹਿਲਾਂ ਪਹਿਲਾਂ ਜਿਹੜੀ ਹੈ ਉਹ ਮਜੀਠੀਆ ਦੀ ਜਿਹੜੀ ਜ਼ਮਾਨਤ ਹੈ ਉਹ ਹੋ ਜਾਏਗੀ, ਉਹ ਜੇਲ੍ਹ ਤੋਂ ਬਾਹਰ ਆ ਜਾਣਗੇ। ਪਰ ਮਜੀਠੀਆ ਲਈ ਅਜੇ ਦਿੱਲੀ ਦੂਰ ਹੈ। ਕਹਿਣ ਦਾ ਕੀ ਭਾਵ ਹੈ ਕਿ ਇਸ ਕੇਸ ਦੇ ਵਿੱਚ ਜਿਹੜੇ ਕਦੇ ਮਜੀਠੀਆ ਦੀਆਂ ਸੱਜੀਆਂ ਖੱਬੀਆਂ ਬਾਹਾਂ ਹੁੰਦੇ ਸਨ ਇਸ ਬਿਜ਼ਨਸ ਦੇ ਵਿੱਚ, ਇਸ ਕੰਮ ਦੇ ਵਿੱਚ, ਅੱਜ ਉਹ ਵੀ ਵਿਜੀਲੈਂਸ ਦੇ ਡਰ ਤੋਂ ਕਿ ਵਿਜੀਲੈਂਸ ਵੀ ਉਹਨਾਂ 'ਤੇ ਸ਼ਿਕੰਜਾ ਨਾ ਕੱਸ ਦੇਵੇ, ਵਿਜੀਲੈਂਸ ਦੇ ਡਰ ਤੋਂ ਅੱਜ ਉਹ ਉਹੀ ਬੰਦੇ ਮਜੀਠੀਆ ਦੇ ਖਿਲਾਫ ਅਦਾਲਤ ਵਿੱਚ ਜਿਹੜੇ ਉਹ ਗਵਾਹ ਬਣੇ ਹੋਏ ਨੇ, ਜਿਸ ਕਰਕੇ ਵੀ ਮਜੀਠੀਆ ਦੀਆਂ ਜਿਹੜੀਆਂ ਮੁਸ਼ਕਲਾਂ ਉਹ ਦਿਨ ਬ ਦਿਨ ਹੋਰ ਵੱਧ ਰਹੀਆਂ ਇਸ ਕੇਸ ਦੇ ਵਿੱਚ। ਜੇ ਭਗਵੰਤ ਮਾਨ ਸਰਕਾਰ ਦੀ ਗੱਲ ਕਰੀਏ ਤਾਂ ਜਿਸ ਵੇਲੇ ਮਜੀਠੀਆ ਨੂੰ ਫੜਿਆ ਗਿਆ ਤਾਂ ਲੋਕਾਂ ਨੂੰ ਇਹ ਗੁੰਮਰਾਹ ਕੀਤਾ ਗਿਆ ਕਿ ਨਸ਼ੇ ਦੇ ਕੇਸ ਦੇ ਵਿੱਚ ਜਿਹੜਾ ਉਹ ਮਜੀਠੀਆ ਦੀ ਗ੍ਰਿਫਤਾਰੀ ਹੋਈ ਹੈ, ਪਰ ਜਿਵੇਂ ਜਿਵੇਂ ਸਮਾਂ ਬ ਬੀਤਿਆ ਉਵੇਂ ਉਵੇਂ ਮੀਡੀਆ ਦੇ ਵਿੱਚ ਇਹ ਗੱਲ ਸ਼ੋਅ ਹੋ ਚੁੱਕੀ ਹੈ ਕਿ ਸਰਕਾਰ ਨੇ ਵੀ ਲੋਕਾਂ ਨੂੰ ਵੀ ਗੁੰਮਰਾਹ ਕੀਤਾ ਹੈ। ਜਿਹੜਾ ਮਜੀਠੀਆ ਦੇ ਉੱਪਰ ਜਿਸ ਕੇਸ ਦੇ ਵਿੱਚ ਮਜੀਠੀਆ ਜੇਲ੍ਹ ਦੇ ਵਿੱਚ ਬੰਦ ਹੈ ਉਹ ਆਮਦਨ ਤੋਂ ਵੱਧ ਜਾਇਦਾਦ ਦਾ ਮਾਮਲਾ ਹੈ, ਨਾ ਕਿ ਨਸ਼ੇ ਦੇ ਚਿੱਟੇ ਦਾ ਮਾਮਲਾ ਹੈ। ਅਗਲੀ ਗੱਲ ਜਿਹੜੀ ਹੁਣ ਸੁਣਵਾਈ ਹੋਈ ਹੈ ਉਹਦੇ ਵਿੱਚ ਫਿਰ ਦੋਵਾਂ ਪੱਖਾਂ ਤੋਂ ਜਿਹੜੀ ਦਲੀਲਾਂ ਹੋਈਆਂ ਮਜੀਠੀਆ ਦੇ ਵਕੀਲਾਂ ਵੱਲੋਂ ਔਰ ਵਿਜੀਲੈਂਸ ਬਿਊਰੋ ਭਾਵ ਸਰਕਾਰ ਦੇ ਵਕੀਲਾਂ ਵੱਲੋਂ, ਉਹਦੇ ਵਿੱਚ ਫਿਰ ਜਿਹੜੀ ਹੈ ਉਹ ਸੁਣਵਾਈ ਇੱਕ ਵਾਰ ਇਸ ਕੇਸ ਦੇ ਉੱਪਰ ਟਾਲ ਦਿੱਤੀ ਗਈ ਹੈ, ਜਿਹਦੀ ਅਗਲੀ ਤਰੀਕ ਜਾਂ ਕਹਿ ਲਓ ਕਿ ਮਜੀਠੀਆ ਦੀ ਜਿਹੜੀ ਨਿਆਂਇਕ ਹਿਰਾਸਤ ਹੈ ਉਹ ਇੱਕ ਨਵੰਬਰ ਤੱਕ ਉਹਦੇ 'ਚ ਵਾਧਾ ਕਰ ਦਿੱਤਾ ਗਿਆ। ਉਸ ਦਿਨ ਇਸ ਕੇਸ ਦੇ ਉੱਪਰ ਕੀ ਤਾਜ਼ਾ ਅਪਡੇਟ ਆਉਂਦੀ ਹੈ ਮੈਂ ਤੁਹਾਡੇ ਨਾਲ ਸਾਂਝੀ ਕਰਾਂਗਾ। ਮੇਰੇ ਨਾਲ ਜੁੜੇ ਰਹੋ। ਧੰਨਵਾਦ।